ਤੁਸੀਂ ਕਿਹੜੀ ਗੱਲ ਕਰਦੇ ਹੋ? ਮੇਅਰ ਵਾਲੀ ਤਾਜਪੋਸ਼ੀ ਨਹੀਂ ਕੀਤੀ ਤੇ ਰੋਜ਼ ਫੈਸਟੀਵਲ ਤੇ ਮੰਚ ਤੇ ਕਿਉਂ ਸੀਗੇ ਫਿਰ ਮੇਅਰ ਸਾਹਿਬ? ਜੇ ਤਾਜਪੋਸ਼ੀ ਨਹੀਂ ਸੀ ਤੇ ਰੋਜ਼ ਫੈਸਟੀਵਲ ਤੇ ਵੀ ਨਹੀਂ ਜਾਣਾ ਚਾਹੀਦਾ ਸੀ। ਜੇ ਗਏ ਤੇ ਥੱਲੇ ਬਹਿੰਦੇ, ਮੰਚ ਤੇ ਖੜੇ, ਮੰਚ ਤੇ ਉਹਨਾਂ ਨੇ ਆਪਣਾ ਭਾਸ਼ਣ ਦਿਆ, ਉਹ ਭਾਸ਼ਣ ਦੇ ਜਿਹੜਾ ਮੇਅਰ ਦਿੰਦਾ, ਫਿਰ ਉਹ ਕਿਉਂ ਦਿੱਤਾ? ਅੱਜ ਸਿਰਫ ਆਪਣੀ ਸੱਤਾ ਨੂੰ ਬਚਾਉਣ ਵਾਸਤੇ, ਦੋ ਕੁਰਸੀਆਂ ਨੂੰ ਬਚਾਉਣ ਵਾਸਤੇ ਉਹਨਾਂ ਨੇ ਇੱਕ ਇਹੋ ਜਿਹਾ ਪਰਿਵਾਰਿਕ ਬਹਾਨਾ ਲਾਇਆ।
ਚੰਡੀਗੜ੍ਹ ਪ੍ਰਸ਼ਾਸਨ ਵੱਲੋਂ, ਡੀਸੀ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਕਿ ਅੱਜ ਜਿਹੜੇ ਹੈਗੇ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਚੁਣਾਵ ਹੋਣਗੇ, ਪਰ ਅੱਜ ਹਜੇ ਤੱਕ ਜਿਹੜੇ ਹੈਗੇ ਸੀਨੀਅਰ ਡਿਪਟੀ ਮੇਅਰ ਦੇ ਚੁਣਾਵ ਦੀ ਜਿਹੜੀ ਪ੍ਰਕਿਰਿਆ ਜਿਹੜੀ ਸ਼ੁਰੂ ਨਹੀਂ ਹੋਈ, ਕਿਉਂਕਿ ਹਜੇ ਤੱਕ ਜਿਹੜੇ ਹੈਗੇ ਮੇਅਰ ਨਹੀਂ ਪਹੁੰਚੇ ਨੇ, ਕਿਉਂਕਿ ਨਿਯਮ ਮੁਤਾਬਕ ਮੇਅਰ ਹੀ ਜਿਹੜਾ ਹੈਗਾ ਚੁਣਾਵ ਅਧਿਕਾਰੀ ਹੁੰਦਾ ਹੈਗਾ। ਬੀਜੇਪੀ ਦੇ ਸਾਰੇ ਕੌਂਸਲਰ ਇੱਥੇ ਪਹੁੰਚੇ ਨੇ। ਉਹਨਾਂ ਵੱਲੋਂ ਜਿਹੜਾ ਹੈਗਾ ਸਦਨ ਦੇ ਵਿੱਚ ਜਿਹੜਾ ਹੈਗਾ ਆਰੋਪ ਲਗਾਇਆ ਜਾ ਰਿਹਾ ਕਿ ਜਿਹੜੇ ਮੇਅਰ ਹਜੇ ਤੱਕ ਜਿਹੜੇ ਨਹੀਂ ਪਹੁੰਚੇ। ਬੀਜੇਪੀ ਦੇ ਕੌਂਸਲਰ ਇਸ ਵੇਲੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਇਹ ਦੱਸੋ ਜੀ, ਅੱਜ ਜਿਹੜੇ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਚੁਣਾਵ ਹੋਣੇ ਸੀਗੇ, ਸਾਡੇ ਵੱਲੋਂ ਸਦਨ ਦੇ ਵਿੱਚ ਆਰੋਪ ਲਗਾਇਆ ਜਾ ਰਿਹਾ ਕਿ ਮੇਅਰ ਸਾਹਿਬ ਜਿਹੜੇ ਨਹੀਂ ਪਹੁੰਚੇ, ਜਦਕਿ ਮੇਅਰ ਸਾਹਿਬ ਵੱਲੋਂ ਤਰਕ ਇਹ ਦਿੱਤਾ ਜਾ ਰਿਹਾ ਕਿ ਹਜੇ ਤੱਕ ਉਹਨਾਂ ਨੇ ਜਿਹੜਾ ਆਪਣਾ ਪਦ ਨਹੀਂ ਸੰਭਾਲਿਆ, ਅਹੁਦਾ ਨਹੀਂ ਸੰਭਾਲਿਆ।
ਤੁਸੀਂ ਕਿਹੜੀ ਗੱਲ ਕਰਦੇ ਹੋ? ਮੇਅਰ ਵਾਲੀ ਤਾਜਪੋਸ਼ੀ ਨਹੀਂ ਕੀਤੀ ਤੇ ਰੋਜ਼ ਫੈਸਟੀਵਲ ਤੇ ਮੰਚ ਤੇ ਕਿਉਂ ਸੀਗੇ ਫਿਰ ਮੇਅਰ ਸਾਹਿਬ? ਜੇ ਤਾਜਪੋਸ਼ੀ ਨਹੀਂ ਸੀ ਤੇ ਰੋਜ਼ ਫੈਸਟੀਵਲ ਤੇ ਵੀ ਨਹੀਂ ਜਾਣਾ ਚਾਹੀਦਾ ਸੀ। ਜੇ ਗਏ ਤੇ ਥੱਲੇ ਬਹਿੰਦੇ, ਮੰਚ ਤੇ ਖੜੇ, ਮੰਚ ਤੇ ਉਹਨਾਂ ਨੇ ਆਪਣਾ ਭਾਸ਼ਣ ਦਿਆ, ਉਹ ਭਾਸ਼ਣ ਦੇ ਜਿਹੜਾ ਮੇਅਰ ਦਿੰਦਾ, ਫਿਰ ਉਹ ਕਿਉਂ ਦਿੱਤਾ? ਅੱਜ ਸਿਰਫ ਆਪਣੀ ਸੱਤਾ ਨੂੰ ਬਚਾਉਣ ਵਾਸਤੇ, ਦੋ ਕੁਰਸੀਆਂ ਨੂੰ ਬਚਾਉਣ ਵਾਸਤੇ ਉਹਨਾਂ ਨੇ ਇੱਕ ਇਹੋ ਜਿਹਾ ਪਰਿਵਾਰਿਕ ਬਹਾਨਾ ਲਾਇਆ। ਆਪਾਂ ਗੱਲ ਕਰਦੇ ਹਾਂ, ਇਹਨਾਂ ਨੇ ਮੇਅਰ ਦੇ ਚੋਣ 'ਚ ਗੱਲ ਕੀਤੀ ਕਿ ਡੈਮੋਕ੍ਰੇਸੀ ਦੀ ਹੱਤਿਆ ਹੋਈ, ਅਨਕਨਸਟੀਟਿਊਸ਼ਨਲ ਜਿਹੜੇ ਇਹ ਸਾਰੇ ਚੋਣ ਹੋਏ, ਤੇ ਜਿਹੜਾ ਅੱਜ ਕਰ ਰਹੇ 10 ਵਜੇ ਦੀ ਨੋਟੀਫਿਕੇਸ਼ਨ ਸੀ, ਸੁਪਰੀਮ ਕੋਰਟ ਦਾ ਫੈਸਲਾ ਸੀਗਾ ਕਿ senior deputy mayor, deputy mayor ਦਾ ਚੋਣ ਹੋਣਾ ਚਾਹੀਦਾ। ਕੋਈ ਨੋਟੀਫਿਕੇਸ਼ਨ ਨਹੀਂ, ਨਾ ਪੋਸਟਪੋਨ ਦੀ ਨੋਟੀਫਿਕੇਸ਼ਨ, ਕੁਝ ਵੀ ਨੋਟੀਫਿਕੇਸ਼ਨ ਨਹੀਂ ਕਿ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਕੋਈ ਇਦਾਂ ਦੀ ਨੋਟੀਫਿਕੇਸ਼ਨ ਨਹੀਂ ਸੀ, ਨਾ ਐਮਸੀ ਵੱਲੋਂ ਕੋਈ ਨੋਟੀਫਿਕੇਸ਼ਨ ਸੀ। ਅਸੀਂ 10 ਵਜੇ ਜਿਹੜੀ ਨੋਟੀਫਿਕੇਸ਼ਨ ਐਮਸੀ ਵੱਲੋਂ ਕੱਢੀ ਗਈ ਸੀ ਕਿ 10 ਵਜੇ ਸੀਨੀਅਰ ਡਿਪਟੀ ਮੇਅਰ, ਡਿਪਟੀ ਮੇਅਰ ਦੇ ਚੋਣ ਹੋਣਗੇ, ਤੇ ਸਾਡੇ ਸਾਰੇ ਕਾਉਂਸਲਰ ਉੱਥੇ ਪਹੁੰਚੇ ਹੋਏ ਆ, ਨਾ ਕੋਈ ਆਮ ਆਦਮੀ ਪਾਰਟੀ ਦਾ, ਨਾ ਕਾਂਗਰਸ ਦਾ ਇੱਥੇ ਹੈ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਹ ਜਿਹੜੀ ਤੁਸੀਂ ਗੱਲਾਂ ਕਰਦੇ ਹੋ ਕਿ ਡੈਮੋਕ੍ਰੇਸੀ ਦੀ ਇਹ ਰੱਖਿਆ ਕਰਨ ਵਾਲੇ ਲੋਕ ਹੈ, ਆਪਣੀ ਕੁਰਸੀ, ਦੋ ਕੁਰਸੀਆਂ ਨੂੰ ਬਚਾਉਣ ਵਾਸਤੇ ਅਜੇ ਇਹੋ ਜਿਹੀ ਗੱਲ ਕਰ ਰਹੇ ਆ। ਹੋਰ ਜਿਹੜੀ ਦੂਜੀ ਗੱਲ ਹੈ, ਤਾਜਪੋਸ਼ੀ ਦੀ ਗੱਲ ਕਰਦੇ ਹੋ ਕਿ ਮੈਂ ਆਪਣਾ ਪੱਦਭਾਰ ਨਹੀਂ ਸਾਂਭਿਆ, ਤੇ ਜਿਹੜਾ ਰੋਜ਼ ਫੈਸਟੀਵਲ ਦੇ ਵਿੱਚ ਹੋਇਆ, ਤੁਸੀਂ ਵੀ ਸਿਆਣੇ ਹੋ, ਪਬਲਿਕ ਵੀ ਸਿਆਣੇ, ਤੁਸੀਂ ਦੱਸ ਸਕਦੇ ਹੋ ਕਿ ਉਹ ਕੀ ਸੀ। ਉਹ ਵੀ ਮੇਅਰ ਦਾ ਹੀ ਇੱਕ ਤਾਜਪੋਸ਼ੀ ਸੀਗੀ, ਜਿਹੜਾ ਉਹਨਾਂ ਨੇ ਮੰਚ ਤੇ ਆ ਕੇ ਆਪਣਾ ਭਾਸ਼ਣ ਇੱਕ ਐਜ਼ ਅ ਮੇਅਰ ਸ਼ਹਿਰ ਵਾਸਤੇ ਉਹਨਾਂ ਨੇ ਦਿੱਤਾ।
ਪਰ ਸਾਡੇ ਵਾਲੇ ਜਿਹੜੇ ਪ੍ਰੈਜ਼ਾਈਡਿੰਗ ਅਫਸਰ ਜਦੋਂ ਸੀਗੇ, ਉਹਨਾਂ ਦਾ ਵੀ ਕਈ ਕਹਿਣਾ ਕਿ ਪ੍ਰੈਜ਼ਾਈਡਿੰਗ ਅਫਸਰ ਬਿਮਾਰ ਹੋ ਗਏ ਜਾਂ ਉਹਨਾਂ ਨੇ ਆਪਣੀ ਫੈਮਿਲੀ ਦੇ ਉਹਦੇ ਇਸ਼ੂ 'ਚ ਬਿਜੀ ਆਏ, ਇਸ ਕਰਕੇ ਉਹਨਾਂ ਨੇ ਜਿਹੜਾ ਅਹੁਦਾ ਨਹੀਂ ਸੰਭਾਲਿਆ। ਉਹਨਾਂ ਦੇ ਵੱਲੋਂ ਇਹੀ ਤਰਕ ਦਿੱਤਾ ਗਿਆ।
ਤਰਕ ਤਾਂ ਜੀ ਜੋ ਮਰਜ਼ੀ ਤੁਸੀਂ ਦੇ ਸਕਦੇ ਹੋ। ਇਸ ਟਾਈਮ ਤੇ ਤੁਸੀਂ ਗੱਲ ਕੀਤੀ ਕਿ ਤਾਜਪੋਸ਼ੀ ਨਹੀਂ ਸਾਂਭੀ। ਤੁਹਾਡਾ ਪਹਿਲਾ ਜਿਹੜਾ ਸਵਾਲ ਸੀ ਉਹ ਇਹ ਸੀਗਾ ਕਿ ਮੇਅਰ ਸਾਹਿਬ ਕਹਿੰਦੇ ਕਿ ਅਸੀਂ ਅਜੇ ਤਾਜਪੋਸ਼ੀ ਨਹੀਂ ਸਾਂਭੀ, ਤਾਜਪੋਸ਼ੀ ਤੋਂ ਬਾਅਦ ਅਸੀਂ ਮੇਅਰ ਚੋਣ ਆਪਾਂ ਸੀਨੀਅਰ ਡਿਪਟੀ ਮੇਅਰ, ਡਿਪਟੀ ਮੇਅਰ ਕਰਾਉਂਗੇ। ਪਰ ਜਿਹੜਾ ਮੈਂ ਦੁਬਾਰਾ ਬਾਰ-ਬਾਰ ਇੱਕ ਗੱਲ ਕਹਿ ਰਿਹਾ, ਜਿਹੜਾ ਰੋਜ਼ ਫੈਸਟੀਵਲ ਦੇ ਵਿੱਚ ਉਹਨਾਂ ਨੇ ਜਿਹੜਾ ਭਾਸ਼ਣ ਮੰਚ ਤੇ ਦਿੱਤਾ, ਕਿਆ ਉਹ ਤਾਜਪੋਸ਼ੀ ਨਹੀਂ ਸੀ? ਉਹ ਮੇਅਰ ਦੀ ਹੈਸੀਅਤ ਨਾਲ ਉਹਨਾਂ ਨੇ ਦਿੱਤਾ ਹੈ ਕਿ ਉੱਥੇ ਭਾਸ਼ਣ ਕੀ ਐਜ਼ ਅ ਕਾਉਂਸਲਰ ਦਿੱਤਾ, ਐਜ਼ ਅ ਮੇਅਰ ਉਹਨਾਂ ਨੇ ਉੱਥੇ ਭਾਸ਼ਣ ਦਿੱਤਾ, ਤੇ ਅੱਜ ਐਜ਼ ਅ ਮੇਅਰ ਉਹਨਾਂ ਨੂੰ ਪ੍ਰੈਜ਼ਾਈਡਿੰਗ ਆਫੀਸਰ ਆ ਕੇ ਸੀਨੀਅਰ ਡਿਪਟੀ ਮੇਅਰ, ਡਿਪਟੀ ਮੇਅਰ ਦੇ ਚੋਣ ਕਰਾਉਣਾ ਚਾਹੀਦੇ ਸੀ।
ਤੇ ਹੁਣ ਤੁਹਾਡੀ ਅਗਲੀ ਕੀ ਰਹੇਗੀ ਰਣਨੀਤੀ? ਹੁਣ ਅੱਜ ਜਿਹੜੇ ਨਹੀਂ ਪਹੁੰਚੇ, ਚੋਣ ਨਹੀਂ ਹੋਏਗੀ, ਕੀ ਅਗਲਾ?
ਅਸੀਂ ਆਪਣੀ ਕੰਪਲੇਂਟ ਸੈਕਟਰੀ ਸ਼ੰਭੂ ਰਾਠੀ ਜੀ ਨੂੰ ਦਿੱਤੀ ਹੈ ਕਿ ਜੇ ਤੁਸੀਂ ਨੋਟੀਫਿਕੇਸ਼ਨ ਕੀਤੀ ਸੀ ਤੇ ਅੱਜ ਨੋਟੀਫਿਕੇਸ਼ਨ ਜਿਹੜੀ ਪੋਸਟਪੋਨ ਦੀ ਨੋਟੀਫਿਕੇਸ਼ਨ ਹੈ, ਕੋਈ ਵੀ ਨੋਟੀਫਿਕੇਸ਼ਨ ਹੈ, ਤੁਸੀਂ ਕਿਉਂ ਨਹੀਂ ਸਾਨੂੰ ਦਿੱਤੀ ਕਿ ਅਸੀਂ ਵੀ ਅੱਜ ਨਾ ਆਉਂਦੇ? ਜੇ ਹਾਈ ਕੋਰਟ ਦੇ ਆਰਡਰ ਦੀ ਅਸੀਂ ਉਡੀਕ ਕਰਦੇ ਹਾਂ ਤੇ ਇਹ ਨੋਟੀਫਿਕੇਸ਼ਨ ਅੱਜ ਜ਼ਾਹਿਰ ਕਰ ਦਿੰਦੇ ਜਾਂ ਕੱਲ ਦੇ ਦਿੰਦੇ ਸਾਨੂੰ, ਤੇ ਅਸੀਂ ਵੀ ਅੱਜ ਨਾ ਆਉਂਦੇ ਤੇ ਹਾਈ ਕੋਰਟ ਦੇ ਫੈਸਲੇ ਨੂੰ ਉਡੀਕਦੇ, ਜੋ ਹਾਈ ਕੋਰਟ ਦਾ ਜੋ ਫੈਸਲਾ ਆਏਗਾ ਉਹ ਸਰ ਮੱਥੇ।
ਬਿਲਕੁਲ ਜੀ, ਹਜੇ ਜਿਹੜਾ ਹੈਗਾ ਇਸ ਨੂੰ ਲੈ ਕੇ ਜਿਹੜਾ ਹੈਗਾ ਹਾਈ ਕੋਰਟ ਦੇ ਵਿੱਚ ਸੁਣਵਾਈ ਚੱਲ ਰਹੀ ਹੈ। ਹਾਈ ਕੋਰਟ ਦੇ ਵਿੱਚ ਕੀ ਫੈਸਲਾ ਆਉਂਦਾ ਹੈਗਾ, ਉਹ ਦੇਖਣਾ ਹੋਏਗਾ। ਕੈਮਰਾਮੈਨ ਰਣਜੀਤ ਸ਼ਰਮਾ ਨਾਲ ਦਲਜੀਤ ਸਿੰਘ, PTC news, Chandigarh.